ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਤੇ ਭਰਾਵਾਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਹੋਵੋਗੇ? ਤੇ ਆਪਣੇ ਕੋਲੇ ਨਾ ਗਾਈਆਂ ਰੋਜ਼ ਆ ਜਾਂਦੀਆਂ ਤੇ ਪਾਣੀ ਪੀਣ ਵਾਸਤੇ, ਤੇ ਮੈਂ ਇਹਨਾਂ ਨੂੰ ਬਾਹਰ ਕੱਢ ਦਿੰਦਾ, ਕਿਉਂਕਿ ਮੈਨੂੰ ਡਰ ਹੁੰਦਾ ਵੀ ਇਹਦੇ ਵਿੱਚ ਡਿੱਗੀ ਦੇ ਵਿੱਚ ਨਾ ਡਿੱਗ ਪੈਣ, ਮੁੜ ਕੇ ਕੱਢਣੀ ਬਹੁਤ ਔਖਾ ਹੋ ਜਾਂਦਾ। ਮੈਂ ਇਕੱਲਾ ਜਣਾ ਇੱਥੇ ਰਹਿੰਦਾ, ਕੰਮ ਕਰਦਾ ਤੇ ਦੁਕਾਨ ਦੇ ਅੰਦਰ। ਅੱਜ ਇਹਨਾਂ ਵਾਸਤੇ ਆਪਾਂ ਨਾ ਵਿਵਸਥਾ ਕਰ ਦਾਂਗੇ ਪਾਣੀ ਦੀ ਬਾਹਰਲੇ ਪਾਸੇ, ਇੱਥੇ ਕਰ ਦਾਂਗੇ, ਇੱਥੇ ਬਾਹਰਲੇ ਪਾਸੇ ਭਰ ਦਿਆ ਕਰਾਂਗੇ, ਇਹ ਪੀ ਜਾਇਆ ਕਰਨਗੇ। ਕਿ ਇਹ ਸ਼ਾਮ ਵਾਲੇ ਟਾਈਮ ਮੇਰੇ ਕੋਲ ਘੱਟ ਤੋਂ ਘੱਟ ਵੀ ਪਸ਼ੂ ਦਸ ਪਸ਼ੂ ਆ ਜਾਂਦੇ, ਫਿਰ ਮੈਨੂੰ ਗੇਟ ਲਾਉਣਾ ਪੈ ਜਾਂਦਾ। ਅਤੇ ਤੁਸੀਂ ਵੀ ਦੇਖਿਆ ਕਰੋ ਜੇ ਕੋਈ ਪਸ਼ੂ ਐਵੇਂ ਤਿਹਾਏ ਆ ਗਰਮੀ ਦੇ ਵਿੱਚ, ਪਰ ਹੁਣ ਤਾਂ ਠੰਡ ਆ ਗਈ, ਚਲੋ ਪਾਣੀ ਤਾਂ ਪੀਣਾ ਹੀ ਹੈ ਫਿਰ ਵੀ ਪਸ਼ੂਆਂ ਨੇ, ਅਤੇ ਉਹਨਾਂ ਵਾਸਤੇ ਇਸਤੇਮਾਲ ਕਰਿਆ ਕਰੋ, ਹੂੰ ਸੁਵਿਧਾ ਕਰਿਆ ਕਰੋ ਥੋੜ੍ਹੀ ਬਾਹਲੀ ਜਿੰਨੀ ਹੋ ਸਕੇ, ਜਿਹੋ ਜਿਹੀ ਹੋ ਸਕੇ ਉਹ ਜਿਹੀ ਕਰ ਸਕਿਆ ਕਰੋ। ਮੈਨੂੰ ਹੁਣ ਗੇਟ ਬੰਦ ਕਰਨਾ ਪਊਗਾ, ਪਾਣੀ ਤਾਂ ਇਹਨੇ ਪੀ ਲਿਆ, ਕਿਉਂਕਿ ਮੈਨੂੰ ਆਹ ਡਰ ਆ ਡਿੱਗੀ 'ਚ ਨਾ ਡਿੱਗ ਪਏ। ਅਤੇ ਇੱਥੇ ਆ ਘਾਹ ਘੂਹ ਖਾਂਦਾ ਰਹਿੰਦਾ, ਇੱਥੇ ਘਾਹ ਹੈਗਾ। ਅਤੇ ਮੇਰੇ ਕੋਲ ਘੱਟ ਤੋਂ ਘੱਟ ਵੀ ਜਦੋਂ ਚਾਰ ਕੁ ਵੱਜਦੇ ਨਾ, ਉਦੋਂ ਪਸ਼ੂ ਵਾਹਵਾ ਆ ਜਾਂਦੇ ਆ। ਅਤੇ ਅੱਜ ਉਹਦਾ ਮੈਂ ਇਸਤੇਮਾਲ ਬਾਹਰ ਹੀ ਕਰ ਦੂੰਗਾ ਸੁਵਿਧਾ ਇਹਦੇ ਵਾਸਤੇ, ਅਤੇ ਤੁਹਾਨੂੰ ਉਹ ਵੀ ਦਿਖਾਊਂਗਾ ਕੀ ਬਣਾਊਂਗਾ। ਅਤੇ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ ਜੇ ਅਤੇ ਅਗਾਂਹ ਸ਼ੇਅਰ ਕਰ ਦਿਓ ਜੇ।